ਬਟ ਮੈਨੂੰ ਬਹੁਤ ਵੱਡਾ ਅਫਸੋਸ ਹੈ ਕਿ ਜਿਹੜੀ ਜਮਾਤ ਕੇਜਰੀਵਾਲ ਸਾਹਿਬ ਨੇ ਵਾਅਦਾ ਕਰਕੇ ਤੇ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਸੀ ਕਿ ਅਸੀਂ Punjab ਦੇ ਵਿੱਚ ਇੱਕ ਚੇਂਜ ਲੈ ਕੇ ਆਵਾਂਗੇ, ਅਸੀਂ ਇੱਕ ਤਬਦੀਲੀ ਲੈ ਕੇ ਆਵਾਂਗੇ, ਇਹ ਸਰਕਾਰਾਂ ਜਿਹੜੀਆਂ ਨੇ ਪਿੰਡਾਂ ਤੇ ਸ਼ਹਿਰਾਂ ਦੇ ਸੱਥਾਂ ਵਿੱਚੋਂ ਚੱਲਣਗੀਆਂ, ਅਸੀਂ ਇੱਕ ਬਿਹਤਰੀਨ ਰਾਜਨੀਤੀ ਲੈ ਕੇ ਆਵਾਂਗੇ। ਮੈਨੂੰ ਅਫਸੋਸ ਹੈ ਕਿ ਸਮੁੱਚੇ Punjab, ਕੱਲੇ ਖੰਨੇ 'ਚ ਨਹੀਂ, ਇਹ ਜਿਹੜਾ ਲੋਕ ਰਾਜ ਨੂੰ ਮਾਰਨ ਦਾ ਨਾਚ ਹੈ, ਇਹ ਬਕਾਇਦਾ ਤੌਰ ਕੇਜਰੀਵਾਲ ਤੇ ਤੇ ਭਗਵੰਤ ਦੀ ਡਾਇਰੈਕਸ਼ਨ ਤੇ ਹੋਇਆ। ਗੁੱਸਾ ਗਿਲਾ ਤੇ ਕੋਟਲੀ ਸਾਹਿਬ ਤੁਹਾਨੂੰ, ਤੁਹਾਡੇ ਸਾਥੀਆਂ ਨੂੰ ਬਿਲਕੁਲ ਠੀਕ, ਬਟ ਮੈਂ ਵੇਖਿਆ ਆਈਪੀਐਸ ਤੇ ਆਈਏਐਸ ਅਫਸਰ ਵੀ ਨਿਰੇ ਕਠਪੁਤਲੀਆਂ ਬਣ ਕੇ ਰਹਿ ਗਏ। ਇਹਨਾਂ ਨੂੰ ਜਿਹੜੀ ਟ੍ਰੇਨਿੰਗ ਦਿੱਤੀ ਗਈ ਸੀ ਇੰਸਟੀਚਿਊਟਸ ਦੇ ਵਿੱਚ, ਜਿੱਥੋਂ ਆਈਏਐਸ ਬਣਨ ਤੋਂ ਬਾਅਦ ਇਹਨਾਂ ਦੀ ਆਈਪੀਐਸ ਤੇ ਆਈਏਐਸ ਦੀ ਟ੍ਰੇਨਿੰਗ ਹੁੰਦੀ ਹੈ, ਉਹਦੇ ਵਿੱਚ ਪਹਿਲੀ ਟ੍ਰੇਨਿੰਗ ਇਹ ਸੀ ਕਿ ਜਿਹੜੀ ਵੀ ਸੱਚਾਈ ਤੇ ਪਹਿਰਾ ਦੇਣਾ, ਜਿਹੜੀ ਸਹੀ ਗੱਲ ਹੈ ਉਹ ਤੁਸੀਂ ਕਰਨੀ ਹੈ। ਮੈਨੂੰ ਅਫਸੋਸ ਨਾਲ ਕਹਿਣਾ ਪਈ, ਇੱਕ ਕਾਊਂਟਿੰਗ ਦੀ ਮਸ਼ੀਨ ਚੁੱਕ ਕੇ ਰਿਟਰਨਿੰਗ ਅਫਸਰ ਸਾਹਮਣੇ, ਉਹਦੀ ਸਾਰੀ ਟੀਮ ਦੇ ਹੁੰਦੇ ਆ, ਸਾਰੇ ਆਪੋਜੀਸ਼ਨ ਦੇ ਕੈਂਡੀਡੇਟਸ ਦੇ ਹੁੰਦੇ ਆ, ਉਹਨਾਂ ਦੇ ਅੰਦਰ ਜਿਹੜੇ ਬੈਠੇ ਹੁੰਦੇ ਪੋਲਿੰਗ ਏਜੰਟਸ ਨੇ, ਉਹਨਾਂ ਦੇ ਹੁੰਦੇ ਆ ਮਸ਼ੀਨ ਤੋੜ ਦਿੱਤੀ ਜਾਏ। ਅਫਸਰ ਇਹ ਗੱਲ ਕਹਿਣ ਕਿ ਜੀ ਰਿਟਰਨਿੰਗ ਅਫਸਰ ਦੇ ਕਹਿਣ ਤੇ ਹੀ ਅਸੀਂ ਕੇਸ ਰਜਿਸਟਰ ਕਰ ਸਕਦੇ ਹਾਂ, ਬਿਲਕੁਲ ਠੀਕ ਹੈ ਇੱਥੋਂ ਤੱਕ, ਬਟ ਤੁਹਾਡਾ ਰਿਟਰਨਿੰਗ ਅਫਸਰ ਉਹਨਾਂ ਦਾ ਨਾਂ ਦੇਣ ਨੂੰ ਤਿਆਰ ਨਾ ਹੋਏ ਬੰਦਿਆਂ। ਇਹ ਕਾਰਨ ਕਿਉਂ ਹੋਇਆ? ਕਿਉਂਕਿ ਇਹ ਮੁੱਖ ਮੰਤਰੀ ਦਾ ਸਿੱਧਾ ਇਸ਼ਾਰਾ ਹੈ ਕਿ ਕੁਝ ਕਰਨਾ ਪਏ ਤੁਸੀਂ ਸਹੀ ਮਾਇਨੇ ਦੇ ਵਿੱਚ ਰਿਜ਼ਲਟ ਆਪਦੇ ਹੱਕ 'ਚ ਹੀ ਕੱਢਣਾ।
ਵੀਡੀਓ ਔਨ ਕਰੋ ਜੀ।
ਤਾਂ ਮੈਂ ਗੁਰਕੀਰਤ ਸਿੰਘ ਜੀ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਤੁਹਾਡੇ ਨਾਲ, ਬਟ ਇਹਨਾਂ ਤੋਂ ਆਸ ਉਮੀਦ ਆਪਾਂ ਛੱਡ ਦਿੱਤੀ, ਕੋਈ ਆਸ ਉਮੀਦ ਇਹਨਾਂ ਤੋਂ ਨਾ ਰੱਖੋ। ਸਾਡੀ ਆਸ ਉਮੀਦ ਤੇ ਕਚਹਿਰੀਆਂ 'ਚ, ਸਾਨੂੰ ਹਾਈ ਕੋਰਟ ਦਾ ਰੁਖ ਕਰਨਾ ਪਏਗਾ। ਤੇ ਮੈਂ ਯਕੀਨ ਦਿਵਾਉਣਾ ਚਾਹੁੰਦਾ ਸਾਰੇ ਸਾਥੀਆਂ ਨੂੰ ਕਿ ਸਾਰੇ ਜਿਹੜੇ ਲੋਕਾਂ ਨੇ ਮਸ਼ੀਨ ਤੋੜੀ ਹੈ, ਨਿਰੀ ਇਹਨਾਂ ਤੇ ਨਹੀਂ, ਇਹਨਾਂ ਦਾ ਰਿਟਰਨਿੰਗ ਅਫਸਰ ਤੇ ਸਾਰੀ ਟੀਮ ਤੇ ਪਰਚਾ ਅਸੀਂ ਕਰਾਵਾਂਗੇ। ਇਹ ਮੈਂ ਤੁਹਾਨੂੰ ਯਕੀਨ
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਇਹਦੇ ਵਿੱਚ ਨਿਰੇ ਆ ਤਿੰਨ ਆ ਗੁੰਡਾ ਅਨਸਰ ਹੀ ਨਹੀਂ, ਰਿਟਰਨਿੰਗ ਅਫਸਰ ਵੀ ਤੇ ਉਹਦੀ ਸਾਰੀ ਟੀਮ ਵੀ ਰਿਸਪੌਂਸਿਬਲ ਹੈ। ਤੇ ਜਦੋਂ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਸਾਲ ਡੇਢ ਦੋ ਹੀ ਰਹਿ ਗਏ। ਦੋਨੋਂ ਭਰਾ ਅਸੀਂ ਆਏ ਆ। ਮੈਂ ਤੁਹਾਡੇ ਨਾਲ ਇਸ ਗੱਲ ਦਾ ਅਸੀਂ ਵਾਅਦਾ ਕਰਕੇ ਜਾਂਦੇ ਆ, ਜਿੱਦਣ ਵੀ ਤੁਹਾਡੀ ਸਰਕਾਰ ਬਣੀ ਆ, ਜਿਹੜੇ ਦੋ ਅਫਸਰ ਜਿਨ੍ਹਾਂ ਨੇ ਅੱਜ ਜਸਟਿਸ ਨਹੀਂ ਦਿੱਤੀ, ਇਹਨਾਂ ਨੂੰ ਇਸ ਗੱਲ ਦਾ ਖਮਿਆਜ਼ਾ ਜ਼ਰੂਰ ਭੁਗਤਣਾ ਪਏਗਾ। ਮੈਂ ਇੰਨੀ ਗੱਲ ਦਾ ਵਾਅਦਾ ਹੀ ਕਰਦਾ।
ਜਿੰਦਾਬਾਦ। ਕਿਹੜੀ ਗੱਲ ਦਾ ਖਮਿਆਜ਼ਾ ਜੀ? ਖਮਿਆਜ਼ਾ ਇਸੇ ਗੱਲ ਦਾ ਕਿ ਤੁਹਾਡੀ ਇੱਥੋਂ ਪੋਸਟਿੰਗ ਵੱਧ ਤੋਂ ਵੱਧ ਕੀ ਹੋ ਸਕਦਾ? ਇੱਕ ਆਈਪੀਐਸ ਨੂੰ ਏਐਸਆਈ ਤੇ ਬਣਾ ਨਹੀਂ ਸਕਦੇ। ਐਸਐਸਪੀ ਨੇ ਤੇ ਇਸੇ ਪੋਜੀਸ਼ਨ 'ਚ ਹੀ ਰਹਿਣਾ, ਡੀਸੀ ਨੇ ਵੀ ਇਸੇ 'ਚ ਹੀ ਰਹਿਣਾ। ਇਹਨਾਂ ਨੇ ਬੜੀ ਦੂਰ ਤੱਕ ਅਜੇ ਜਾਣਾ। ਆਈਪੀਐਸ ਡੀਜੀਪੀ ਬਣ ਸਕਦੀ ਹੈ, ਆਈਏਐਸ ਜਿਹੜਾ ਚੀਫ ਸੈਕਟਰੀ ਬਣ ਸਕਦਾ। ਬਟ ਇੱਕ ਮੈਂ ਜ਼ਰੂਰ ਇਹਨਾਂ ਨੂੰ ਕਹੂੰਗਾ, ਜਿਹੜਾ ਇਹ ਕੰਮ ਇੱਥੇ ਕਰਨ ਲੱਗੇ ਨੇ, ਇਹਨਾਂ ਦੀ ਇਸ ਪ੍ਰੋਗਰੈਸ ਦੇ ਵਿੱਚ ਜਿਹੜੀਆਂ ਪ੍ਰਮੋਸ਼ਨਾਂ ਹੋਣੀਆਂ, ਉਹਦੇ ਵਿੱਚ ਇੱਕ ਬੰਦਿਸ਼ ਬਣੇਗੀ। ਅੱਗੇ ਤੋਂ ਇਹ ਗਲਤੀ ਇਹ ਨਹੀਂ ਕਰਨਗੇ। ਇਸ ਤੋਂ ਵੱਧ ਕਹਿਣ ਦੀ ਲੋੜ ਨਹੀਂ, ਕਿਉਂਕਿ ਅਸੀਂ 15-15, 20-20 ਵਾਰ ਟੈਲੀਫੋਨ ਕਰ ਲਏ ਨੇ, ਬਟ ਅਫਸੋਸ ਨਾਲ ਕਹਿਣਾ ਪੈਂਦਾ, ਜ਼ਮੀਰ ਮਰ ਚੁੱਕੀ ਹੈ, ਜ਼ਮੀਰ ਮਰ ਚੁੱਕੀ। ਤੁਹਾਨੂੰ ਯਾਦ ਹੋਏਗਾ, ਇੱਕ ਬੜੇ ਮਸ਼ਹੂਰ ਸ਼ਾਇਰ ਨੇ ਕਿਹਾ ਸੀ, ਕਹਿੰਦੇ ਸੀ ਕਿ "बर्बाद गुलिस्तां करने को एक ही उल्लू काफी।" ਉਹ ਕਹਿੰਦੇ ਚੰਗੇ ਭਲੇ ਬਾਗ ਨੂੰ ਉਜਾੜਨ ਵਾਸਤੇ ਇੱਕ ਉੱਲੂ ਹੀ ਬੜਾ ਹੁੰਦਾ। ਕਹਿੰਦੇ "बर्बाद गुलिस्तां करने को एक ही उल्लू काफी है, हर शाख पे उल्लू बैठा, अंजाम गुलिस्तां क्या हो।" ਇਸ ਬਾਗ ਦੇ ਵਿੱਚ Punjab ਦੇ ਤੇ ਉਹ ਕਹਿੰਦੇ ਇੱਕ ਉੱਲੂ ਹੀ ਬੜਾ ਸੀ। ਇੱਥੇ ਤੇ ਹਰ ਦਰਖਤ ਦੇ ਹਰ ਟਹਿਣੇ ਤੇ ਇੱਕ ਇੱਕ ਉੱਲੂ ਬਹਾਇਆ ਇਹਨਾਂ ਨੇ, ਇਸ ਬਾਗ ਦਾ ਬਚਣਾ ਕੀ ਹੈ? ਇਸ ਕਿਹੜੇ ਲੋਕਤੰਤਰ ਦੀਆਂ ਗੱਲਾਂ ਕਰਦੇ? ਸਾ ਗੁਰਕੀਰਤ ਸਿੰਘ ਜੀ 92 ਆਏ ਨੇ, 92, ਤੇ ਅਗਲੇ 92 ਸਾਲ ਨਹੀਂ ਵਾਪਸ ਆਉਂਦੇ। ਅਗਲੇ 92 ਸਾਲ ਨਹੀਂ ਆਉਂਦੇ। ਤੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਜਿਹੜਾ ਤੁਹਾਡਾ ਸੂੰਢ ਜਿਹਾ ਹੈ, ਇਹਨੂੰ ਇਹੋ ਜਿਹੀ ਸੂੰਢ ਸੁੰਘਾਵਾਂਗੇ ਕਿ ਗਾਂਹ ਤੋਂ ਕਦੀ ਇੱਥੇ ਵਾਪਸ
ਜਿੰਦਾਬਾਦ।
ਹਕੀਮ ਤੇ ਇੱਕ ਤੁਹਾਡੇ ਨਾਲ ਵੀ ਰਹਿੰਦਾ ਗੁਰਕੀਰਤ ਸਿੰਘ ਜੀ, ਅੱਜ ਉਹ ਹਕੀਮ ਜੀ ਨਹੀਂ ਲੱਭੇ ਜਿਹੜੇ ਤੁਹਾਡੇ ਨਾਲ ਰਹਿੰਦੇ। ਉਹਨਾਂ ਨੂੰ ਨਾਲ ਰੱਖਣਾ ਜਾਂ ਇੱਥੇ ਟਾਈਮ ਹੁੰਦਾ ਚੰਗੀ ਗੋਲੀ ਦਵਾਉਣ ਦਾ। ਜਦੋਂ ਮੌਕਾ ਸੀ ਕੋਲ ਬਹਾਲਦਾ, ਉਹ ਅੱਜ ਇੱਥੇ ਨਹੀਂ ਹਕੀਮ ਸਾਹਿਬ। ਉਹ ਤੁਸੀਂ 24 ਘੰਟੇ ਨਾਲ ਰੱਖਦੇ, ਕੋਈ ਤਾਕਤ ਦੀ ਗੋਲੀ ਦਿੰਦੇ, ਮੈਂ ਸੂੰਢ ਨੂੰ ਖਵਾਉਂਦਾ ਜਾ ਕੇ। ਪਤਾ ਨਹੀਂ ਕਿਸ ਕਿਸਮ ਦੀ ਸੂੰਢ ਖਾਂਦਾ ਹੈ। ਤੂੰ ਢੋਲ ਵਜਾਉਂਦਾ ਫਿਰਦਾ ਇੱਕ ਪਾਸੇ। ਤੁਹਾਨੂੰ ਸ਼ਰਮ ਹੀ ਆ ਹੈ ਨਹੀਂ? ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਦੀ, ਫਿਰ ਛੋਟੇ ਸਾਹਿਬਜ਼ਾਦਿਆਂ ਦੀ, ਇਹਨਾਂ ਮਹੀਨਿਆਂ ਵਿੱਚ ਮਹਾਨ ਸ਼ਹਾਦਤਾਂ ਹੋਈਆਂ ਹੋਣ, ਤੂੰ ਢੋਲ ਵਜਾਉਂਦਾ ਫਿਰ। ਉਹ ਢੋਲ ਤੇ ਤਾਂ ਤੂੰ ਵਜਾਇਆ ਜੇ ਤੇਰਾ ਕਾਰਨਾਮਾ ਢੋਲ ਵਜਾਉਣ ਵਾਲਾ।
ਸਹੀ ਗੱਲ।
ਲੋਕਾਂ ਦੇ ਦਿਲ ਜਿੱਤੇ ਹੋਣ, ਤੁਹਾਨੂੰ ਕਿਤੇ ਜਾਣ ਦੀ ਲੋੜ ਨਾ ਪਏ। ਆਹ ਸਾਡੀਆਂ ਭੈਣਾਂ ਬੈਠੀਆਂ ਨੇ, ਰਾਜਾ ਜੀ, ਹਜ਼ਾਰ ਹਜ਼ਾਰ ਰੁਪਈਆ ਇਹਨਾਂ ਨੂੰ ਮਿਲਿਆ? ਪੁੱਛੋ ਇਹਨਾਂ ਨੂੰ, ਮਿਲਿਆ ਜੀ?
ਕਿਸੇ ਨੂੰ 1000 ਰੁਪਈਆ ਨਹੀਂ ਮਿਲਿਆ, ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ। ਸਮੁੱਚਾ Punjab ਬੰਦ ਪਿਆ। ਡੱਲੇਵਾਲ ਸਾਹਿਬ 28 30 ਦਿਨਾਂ ਦੇ ਮਰਨ ਵਰਤ ਤੇ ਬੈਠੇ ਨੇ। ਇਹ ਭਗਵੰਤ ਉੱਥੇ ਨਹੀਂ ਅਜੇ ਤੱਕ ਗਿਆ। ਇਹਨੂੰ ਮੈਨੂੰ ਦੱਸੋ, ਉਹ ਤੇ ਆ ਜਿਹੜਾ ਇਹਨੂੰ ਹੈਲੀਕਾਪਟਰ ਦਿੱਤਾ, ਗੱਡੇ ਵਰਗਾ ਵਰਤ ਹੈ।
ਆਧਾਰ ਕਾਰਡ ਵੀ ਬੰਦ ਕਰਾਤੇ ਜੀ।
ਉੱਥੇ ਤੁਸੀਂ ਵੇਖੋ, ਡੱਲੇਵਾਲ ਸਾਹਿਬ ਦਾ ਅਜੇ ਤੱਕ ਹਾਲ ਨਹੀਂ ਪੁੱਛਣ ਗਿਆ। ਝੋਨੇ ਦੀ ਲੁੱਟ ਹੋਈ, ਕਿਸਾਨੀ ਲੁੱਟੀ ਗਈ, ਖੇਤ ਮਜ਼ਦੂਰ ਲੁੱਟਿਆ ਗਿਆ, ਇੱਕ ਵੀ ਮੰਡੀ 'ਚ Punjab ਦੇ ਨਹੀਂ ਗਿਆ, ਧੂਰੀ ਦੀ ਮੰਡੀ ਤੱਕ ਨਹੀਂ ਗਿਆ ਜੀ। ਇਹਦੇ ਕੀ ਆਪਾਂ ਇਹਨਾਂ ਤੋਂ ਆਸ ਉਮੀਦ ਕਰ ਸਕਦੇ? ਇਹ ਤੇ ਮੇਰੇ ਵੀਰੋ ਬਹਿਰੂਪੀਏ ਨੇ। ਇਹਨਾਂ ਨੂੰ ਪਛਾਣਨ ਦੇ ਵਿੱਚ ਸਾਡੇ ਕੋਲ ਗਲਤੀ ਕੋਈ ਬਹਿਰੂਪੀਏ। ਇੱਕ ਆਂਦੇ ਹੁੰਦੇ ਨਾ, ਤੁਹਾਨੂੰ ਪਤਾ ਪੁਰਾਣੇ ਵਕਤ 'ਚ ਰਾਜਸਥਾਨ ਨੂੰ ਆਂਦੇ ਹੁੰਦੇ ਸੀ, ਇੱਕ ਥਾਣੇਦਾਰ ਬਣ ਜਾਂਦਾ ਸੀ, ਪੰਜ ਛੇ ਪਿੱਛੇ ਸਿਪਾਹੀ ਬਣ ਜਾਂਦੇ ਸੀ। ਉਹ ਦੁਕਾਨੋਂ ਦੁਕਾਨ ਵਰਦੀ ਪਾ ਕੇ ਫਿਰਦੇ ਤੇ ਪਿੱਛੇ ਨਿਆਣੇ ਹੋ ਜਾਂਦੇ, ਸੀਟੀਆਂ ਮਾਰਦੇ ਹੁੰਦੇ। ਇਹ ਪੁਲਿਸ ਤੇ ਸਾਡੀ ਉਹ ਹੋ ਗਈ ਹੈ ਜਿਹੜੀ ਰਾਜਸਥਾਨੋਂ ਆਉਂਦੇ ਹੁੰਦੇ ਬਹਿਰੂਪੀਆ। ਜਦੋਂ ਸਾਰਾ ਕੰਮ ਨਿਬੜ ਜਾਂਦਾ ਸੀ, ਉਸ ਤੋਂ ਬਾਅਦ ਥਾਣੇਦਾਰ ਆਪਣਾ ਟੋਪ ਖੋਲ ਕੇ ਹਰ ਦੁਕਾਨ ਦੇ ਸਾਹਮਣੇ ਰੱਖਦਾ, ਕੋਈ ਪੰਜੀ ਪਾ ਦਿੰਦਾ, ਕੋਈ ਦਸੀ ਪਾ ਦਿੰਦਾ। ਆਹ ਇਹਨਾਂ ਦਾ ਕੰਮ। ਇਹ ਐਸਐਸਪੀ ਥੋੜਾ ਨੇ, ਇਹ ਤਾਂ ਮਹੀਨੇ ਉਗਰਾਹਣ ਵਾਸਤੇ ਰੱਖੇ।
Shame, shame, shame.
ਇਹ ਤਾਂ ਮਹੀਨੇ ਉਗਰਾਹਣ ਵਾਸਤੇ, ਦੜੇ ਦੇ, ਸੱਟੇ ਦੇ, ਚਿੱਟੇ ਦੇ, ਨਸ਼ੇ ਦੇ, ਦੋ ਨੰਬਰ ਦੇ ਕੰਮ ਨੂੰ, ਇਸ ਕੰਮ ਨੂੰ ਰੱਖੇ। ਆਪਾਂ ਇਹ ਆਸ ਉਮੀਦ ਕਰਨੇ ਕਿ ਸਾਨੂੰ ਜਸਟਿਸ ਦੇਣਗੇ। ਉਹ ਜਸਟਿਸ ਇਹਨਾਂ ਦੇ ਕੋਲ ਦੀ ਵੀ ਨਹੀਂ ਟੱਪਦੀ। ਬੇਜ਼ਮੀਰੇ ਨੇ। ਜਿਨ੍ਹਾਂ ਦੀ ਜ਼ਮੀਰ ਹੀ ਕੋਈ ਨਾ ਹੋਏ, ਉਹਨਾਂ ਤੋਂ ਆਪਾਂ ਆਸ ਰੱਖੀਏ? ਇਹਨਾਂ ਤੋਂ ਕੀ ਆਸ ਰੱਖਦੇ ਹੋ? ਗੁਰੂ ਮਹਾਰਾਜ ਸਾਹਿਬ ਦੀ ਮਿਹਰ ਚਾਹੀਦੀ ਹੈ। ਸਰਦਾਰ ਗੁਰਕੀਰਤ ਸਿੰਘ ਜੀ, ਤੁਸੀਂ ਤੇ ਤੁਹਾਡੀ ਸਾਥੀ ਤੇ ਤੁਹਾਡੀ ਜਮਾਤ ਇੰਡੀਅਨ ਨੈਸ਼ਨਲ ਕਾਂਗਰਸ ਮਜ਼ਬੂਤ ਹੈ। ਉਹ ਤਿੰਨ ਮਸ਼ੀਨਾਂ ਦੇ ਵਿੱਚੋਂ ਤਾਂ ਸਤਨਾਮ ਚੌਧਰੀ ਜਿੱਤ ਚੁੱਕੇ ਆ ਤੇ ਚੌਥੀ ਦੇ ਵਿੱਚ ਵੀ ਇਸ ਤੋਂ ਵੱਧ ਵੋਟਾਂ ਨਾਲ ਹੁਣ ਜਿੱਤ ਕੇ ਨਿਕਲੇ।
ਕਾਂਗਰਸ ਪਾਰਟੀ।
ਤੇ ਫੇਰ ਮੈਂ ਇੱਕ ਤੁਹਾਨੂੰ ਬੇਨਤੀ ਕਰੂੰਗਾ, ਕੇਸ ਤੇ ਰਜਿਸਟਰ ਕਰਾਵਾਂਗੇ ਅਸੀਂ। ਨੈਸ਼ਨਲ ਹਾਈਵੇ ਤੇ ਬਹਿਣਾ ਕਿ ਨਹੀਂ ਬਹਿਣਾ, ਉਹ ਦੱਸਣਗੇ ਪ੍ਰਧਾਨ ਜੀ ਕੀ ਕਰਦੇ। ਮੈਂ ਤੇ ਰਾਏ ਨਹੀਂ ਦਊਂਗਾ ਇਸ ਕਿਸਮ ਕਿ ਨੈਸ਼ਨਲ ਹਾਈਵੇ ਦੇ ਉੱਤੇ ਆਪਾਂ ਨੂੰ ਖੁਦ ਕਾਨੂੰਨ ਨਹੀਂ ਦੋਸ਼, ਮੇਰੀ ਰਾਏ ਤੇ। ਦੂਜੀ ਰਾਏ ਹੈ, ਕਿਉਂਕਿ ਇਸ ਟਾਈਮ ਸ਼ਹਾਦਤਾਂ ਦਾ ਉੱਥੇ ਚੱਲ ਰਿਹਾ ਹੈ, ਲਗਾਤਾਰ ਉੱਥੇ ਸੰਗਤਾਂ ਪਹੁੰਚ ਰਹੀਆਂ ਨੇ। ਸਾਡੇ ਜੋੜ ਮੇਲੇ ਸਾਡੇ ਵਾਲੇ ਨਾ ਲੋਕ ਕਹਿਣ ਕਿ ਸਾਡੇ ਵਾਸਤੇ ਅਸੁਵਿਧਾ ਕਰੀ। ਇਹਨਾਂ ਗੁੰਗਿਆਂ ਨੂੰ, ਬੋਲਿਆਂ ਨੂੰ, ਅੰਨ੍ਹਿਆਂ ਨੂੰ ਕੋਈ ਸਮਝਾਉਣ ਦੀ ਲੋੜ ਨਹੀਂ। ਮੈਂ ਇੱਕੋ ਬੇਨਤੀ ਕਰਨੀ ਹੈ, ਜਿੱਦਣ ਸਤਨਾਮ ਚੌਧਰੀ ਕੱਲ ਜਿੱਤ ਜਾਏ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕਰਨੀ ਹੈ, ਇੱਕ ਕੰਮ ਜ਼ਰੂਰ ਕਰਿਓ ਤਿੰਨ ਜਾਣੇ ਤੁਸੀਂ, ਰਾਜਾ ਗਿੱਲ, ਤੁਸੀਂ ਤੇ ਤਿੰਨੋਂ ਜਾਣੇ, ਇਹਦੇ ਲੱਖਾ ਜੀ ਤੇ ਹੈ ਤੇ ਇਹ ਤੇ ਤੁਹਾਡੇ ਤੋਂ ਬਾਹਰ ਹੈ ਹੀ ਨਹੀਂ, ਨਾ ਲਵਾਂ ਭਾਵੇਂ ਨਾ ਲਵਾਂ। ਇਹ ਤੇ ਮੇਨ ਹੈ ਤੁਹਾਡਾ ਲੀਡਰ ਸਾਰੇ। ਤੇ ਉਹਦੇ ਇੱਕ ਚੂੜੀਆਂ ਦਾ ਵੱਡਾ ਸਾਰਾ ਬੰਡਲ ਬਣਾ ਕੇ ਆ ਸੂੜ ਦੇ ਘਰ ਜ਼ਰੂਰ ਦੇ।
ਪ੍ਰਧਾਨ ਹੈ ਪ੍ਰਧਾਨ ਸਾਡਾ।
Congress party.
ਤੇ ਬਾਕੀ ਇਹਨਾਂ ਨੂੰ ਚਣੇ ਐਤਕੀ ਅਸੈਂਬਲੀ ਚੱਲ ਲੈਣ ਦੋ ਤੇ ਟੈਲੀਫੋਨ ਆਪਣੇ ਔਨ ਕਰ ਲਿਓ। ਇਹ ਬੰਦੇ ਦੇ ਪੁੱਤਰ ਮੈਂ ਅੰਦਰ ਬਣਾਉਂਗਾ ਤੁਹਾਡਾ ਸੂਟ ਵੀ ਤੇ ਉਹ ਜਿਹੜਾ ਸੁੱਤਾ ਜੇ, ਜਿਹੜਾ 2:30 ਵਜੇ ਸਿਰ ਸੁੱਟ ਕੇ ਪੈ ਜਾਂਦੇ। ਹੁਣ 3 ਵੱਜ ਗਏ ਨੇ, ਭਗਵੰਤ ਮਾਨ ਹੁਣ ਤੱਕ 3:30 ਵਜੇ ਤੱਕ 2:30 ਵਜੇ ਹੀ ਸੌ ਜਾਂਦਾ। ਤੇ ਤੁਹਾਨੂੰ ਪਤਾ ਸੁਣਦਾ ਕਿਹੜੀ ਗੱਲ। ਤੇ ਰਾਜਾ ਜੀ, ਇੱਕ ਨਵੀਂ ਗੱਲ ਤੁਹਾਨੂੰ ਦੱਸਾਂ ਜਿਹੜੀ ਅਫਸਰਾਂ ਨੇ ਮੈਨੂੰ ਦੱਸੀ। ਉਹ ਕਹਿੰਦੇ ਜੀ ਕਿ ਹੁਣ ਕਈ ਵਾਰ ਅਫਸਰਾਂ ਦਾ ਬੈਠਾ ਬੈਠਾ ਹੀ ਸਿਰ ਸੁੱਟ ਜਾਂਦਾ। ਬਿਲਕੁਲ ਇਮਾਨਦਾਰੀ ਨਾਲ ਦੱਸ ਰਿਹਾ ਆ, ਲਾਈਟ ਹਾਜ਼ਰ ਹੈ ਇੱਥੇ। ਹੁਣ ਘਰ ਦੇ ਵਿੱਚ ਹੀ ਹਸਪਤਾਲ ਬਣਾ ਦਿੱਤਾ ਕਿ ਇਹਨੂੰ ਬਾਹਰ ਕਿਤੇ ਖੜਨਾ ਪਏ।
Shame, shame.
ਤੁਸੀਂ ਵੇਖੋ ਕਿੱਥੇ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ, ਉੱਥੇ ਕਿੱਥੇ ਭਗਵੰਤ, ਕਿੱਥੋਂ ਕਿੱਥੇ ਆਪਾਂ ਆ ਕੇ ਡਿੱਗੇ। Punjab ਦੇ ਵਿੱਚ ਇਹੀ ਹੋਣਾ ਸੀ। ਜਿਸ ਕਿਸਮ ਦਾ ਬੀਜ ਆਪਾਂ ਬੋਇਆ, ਫਸਲ ਤੇ ਆਪਾਂ ਉਹੀ ਵੱਢਣੀ। ਇਹ ਥੋੜਾ ਚਿਰ ਜਿਹੜਾ ਸਾਲ 2 ਸਾਲ ਇਹ ਔਖਿਆਂ ਕੱਟਣੇ ਪੈਣੇ ਨੇ ਤੇ ਫੇਰ ਵਕਤ ਆ ਲੈਣ ਦੋ। ਗੁਰੂ ਮਹਾਰਾਜ ਸਾਹਿਬ ਕੋਲ ਡਰ ਕੇ ਕਹਿੰਦੇ ਆ, ਟਾਈਮ ਆ ਲੈਣ ਦੋ, ਇੱਕ ਇੱਕ ਨੂੰ ਇਹਨਾਂ ਚੋਂ ਬੰਦੇ ਦੇ ਪੁੱਤਰ ਬਣਾਵਾਂਗੇ। ਇੰਨੀ ਗੱਲ ਹੀ ਕਹਿੰਦਾ ਹੋਇਆ ਮੈਂ ਤੁਹਾਡੇ ਕੋਲ ਇਜਾਜ਼ਤ ਲੈਣਾ। ਜੈ ਹਿੰਦ, ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।